ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਪਤੰਗਾਂ ਦਾ ਸੀਜ਼ਨ ਚੱਲ ਰਿਹਾ ਹੈ, ਤਾਂ ਜਵਾਕ ਕਿੱਥੇ ਟਿਕਦੇ ਨੇਗੇ। ਬੱਚਾ ਦੇਖਦਾ ਹੈ ਕਿ ਇੱਕ ਪਤੰਗ ਕਣਕ ਦੇ ਵਿੱਚ ਡਿੱਗ ਜਾਂਦਾ ਹੈ, ਤਾਂ ਉਹ ਆਪਣੇ ਨੰਗਾ ਪੈ ਨੰਗੇ ਪੈਰਾਂ ਦੇ ਨਾਲ ਕਣਕ ਦੇ ਵਿੱਚ ਬਿਨਾਂ ਕੁਛ ਦੇਖੇ ਭੱਜ ਜਾਂਦਾ ਹੈ ਅਤੇ ਪਤੰਗ ਚੱਕ ਕੇ ਵਾਪਸ ਲੈ ਕੇ ਆਉਂਦਾ ਹੈ। ਜਦੋਂ ਉਸਦੀ ਬੇਬੇ ਆ ਜਾਂਦੀ ਹੈ, ਉਸਨੂੰ ਦੇਖਦੀ ਹੈ ਕਿ ਉਸਦੇ ਬੂਟ ਲਾਹੇ ਪਏ ਨੇ ਅਤੇ ਨੰਗਾ ਨੰਗੇ ਪੈਰਾਂ ਦੇ ਨਾਲ ਕਣਕ ਦੇ ਵਿੱਚ ਵੜ ਕੇ ਪਤੰਗ ਚੱਕ ਰਿਹਾ ਹੈ, ਤਾਂ ਉਹ ਉਹਦੀ ਬੇਬੇ ਉਸਨੂੰ ਗਾਲਾਂ ਦਿੰਦੀ ਹੈ ਕਿ ਕਣਕ ਦੇ ਵਿੱਚ ਪਾਣੀ ਲੱਗਾ ਹੈ, ਨਾਲੇ ਤਾਂ ਕਣਕ ਖਰਾਬ ਕਰ ਦਿੱਤੀ ਅਤੇ ਨਾਲੇ ਨੰਗੇ ਪੈਰਾਂ ਨਾਲ ਉਸਨੂੰ ਠੰਡ ਲੱਗ ਜਾਵੇਗੀ ਅਤੇ ਉਸਦੀ ਦੇਖਭਾਲ ਕੌਣ ਕਰੇਗਾ। ਉਸਨੂੰ ਪਿਆਰ ਦੇ ਨਾਲ ਇੰਨੀਆਂ ਗਾਲਾਂ ਦਿੰਦੀ ਹੈ ਅਤੇ ਉਸ ਅਤੇ ਬਾਅਦ ਦੇ ਵਿੱਚ ਉਸਨੂੰ ਗੋਡਿਆਂ ਹੇਠਾਂ ਲੈ ਕੇ ਦੋ ਚਾਰ ਮੁੱਕੇ ਵੀ ਲਾ ਦਿੰਦੀ ਹੈ ਪਿਆਰ ਦੇ ਨਾਲ। ਇਹ ਪਿਆਰ ਸਿਰਫ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦਾ ਹੈ। ਕਿਸ ਕਿਸ ਨੂੰ ਇਹ ਵੀਡੀਓ ਦੇਖ ਕੇ ਆਪਣਾ ਬਚਪਨ ਯਾਦ ਆਇਆ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ ਜੀ।